ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਬੇਅਦਬੀ ਵਾਲਾ ਵੀਡੀਓ ਦਾ ਅਗਲਾ ਪਾਰਟ ਕਰਾਂਗੇ ਤੇ ਨਾਲ ਜਿਹੜੀ ਸਾਡੀ ਤਰਾਸਦੀ ਆ, ਜਿਹੜਾ ਸਾਨੂੰ ਧਰਨਾ ਕਲਚਰ, ਹੱਕ ਲੈਣ ਵਾਲੀ ਕੌਮ ਕਦੋਂ ਧਰਨਿਆਂ ਤੇ ਆ ਗਈ, ਹੱਕ ਦਿਵਾਉਣ ਵਾਲੀ ਕੌਮ ਕਦੋਂ ਆਪ ਮੰਗਣ ਲੱਗ ਪਈ। ਜਦੋਂ ਇਹੋ ਜਿਹੀ ਸਥਿਤੀ ਜਿਹੜੀਆਂ ਕੌਮਾਂ ਦੇ ਵਿੱਚ ਪੈਦਾ ਹੋ ਜਾਏ, ਉਹ ਜਿਹੜੇ ਆਗੂ ਹੁੰਦੇ ਆ, ਚਾਹੇ ਉਹ ਕਿਸੇ ਵੀ ਧੜੇ ਦੇ ਹੋਣ, ਕਿਸੇ ਵੀ ਧਿਰ ਦੇ ਹੋਣ, ਉਹ ਆਗੂ ਹਮੇਸ਼ਾ ਫਰੇਬ ਤੇ ਚਾਲਬਾਜ਼ ਟਾਈਪ ਹੋ ਜਾਂਦੇ ਆ। ਧਰਮ ਨੂੰ ਕਿਵੇਂ ਵਰਤਣਾ ਉਹਦੇ 'ਚ ਮਹਾਰਤ ਹਾਸਲ ਕਰ ਲੈਂਦੇ ਆ। ਤੇ ਉਸੇ ਕਰਕੇ ਹੀ ਜਿਹੜੀ ਆਪਣੀ ਕੌਮ ਦੀ ਨੌਜਵਾਨੀ ਦੇ ਵਿੱਚੋਂ ਆਪਣਾ ਭਰੋਸਾ, ਵਿਸ਼ਵਾਸ ਸਭ ਖਤਮ ਕਰ ਲੈਂਦੇ ਆ, ਉਹਦਾ ਨੁਕਸਾਨ ਕੀ ਹੁੰਦਾ? ਉਸ ਤੋਂ ਜਿਹੜੇ ਅੱਗੇ ਸੱਚੇ ਦਿਲੋਂ ਆਪਣੀ ਕੌਮ ਨੂੰ ਸਮਰਪਿਤ, ਆਪਣੀ ਧਰਤੀ ਨੂੰ ਸਮਰਪਿਤ, ਜੇ ਕੋਈ ਆਗੂ ਦੇ ਵਿੱਚ ਕੋਈ ਗੁਣ ਹੁੰਦੇ ਆ ਜਾਂ ਕੋਈ ਅੱਗੇ ਲੱਗਣ ਦੀ ਕੋਸ਼ਿਸ਼ ਕਰਦਾ, ਉਹ ਲੋਕ ਫਿਰ ਉਹਦੇ ਉੱਤੇ ਵੀ ਯਕੀਨ ਨਹੀਂ ਕਰਦੇ ਕਿ ਇਹ ਵੀ ਸ਼ਾਇਦ ਉਹਨਾਂ ਵਰਗਾ ਹੀ ਨਾ ਹੋਵੇ। ਕਿਉਂਕਿ ਜਦੋਂ ਇਹਨੂੰ ਜਮਾਤੀ ਸੰਘਰਸ਼ਾਂ ਦੇ ਵਿੱਚ ਆਪਣੇ ਮੁੱਦਿਆਂ ਨੂੰ ਰੋਲਣਾ, ਇਹ ਇੱਥੋਂ ਸ਼ੁਰੂ ਹੁੰਦੀ ਆ। ਹੁਣ ਆਪਾਂ ਬੇਅਦਬੀ ਤੇ ਪਹਿਲਾਂ ਗੱਲ ਕਰੀਏ। ਪਿੱਛੇ ਤੁਸੀਂ ਜਿਹੜਾ ਉਹ ਲੈਟਰ ਹੈ ਬੇਅਦਬੀ ਬਾਈਬਲ ਮੋਰਚੇ ਦਾ, ਕਿਉਂਕਿ ਮੋਰਚੇ ਲੱਗਦੇ ਧਰਨੇ ਹੁੰਦੇ ਆ, ਮੋਰਚੇ ਤਾਂ ਪਹਿਲਾਂ ਸਾਡੇ ਸਿੱਖ ਲਾਉਂਦੇ ਸੀ ਤੇ ਮੋਰਚਾ ਜਿੱਤਣ ਵਾਸਤੇ ਲਾਇਆ ਜਾਂਦਾ ਹੁੰਦਾ। ਤੇ ਜਿਹੜਾ ਧਰਨਾ ਹੈ, ਇਹਨੂੰ ਨਾਂ ਵੀ ਬੇਅਦਬੀ ਧਰਨਾ ਹੀ ਦਿੱਤਾ ਗਿਆ ਸੀ। ਤੇ ਧਰਨਾ ਵੇਚਿਆ ਵੀ ਜਾ ਸਕਦਾ, ਧਰਨਾ ਚੱਕਿਆ ਵੀ ਜਾ ਸਕਦਾ। ਮੋਰਚਾ ਅਤੇ ਧਰਨਾ ਬਹੁਤ ਅੰਤਰ ਹੁੰਦਾ। ਮੋਰਚਾ ਹੁੰਦਾ ਆਰ ਪਾਰ ਦੀ ਲੜਾਈ, ਕਿਉਂਕਿ ਇਹ ਕੌਮ ਨੂੰ ਸਾਡੇ ਗੁਰੂ ਸਾਹਿਬਾਨ ਵੱਲੋਂ, ਕਿਉਂਕਿ ਅਸੀਂ ਇਤਿਹਾਸ ਦੁਹਰਾਇਆ ਪਿੱਛੇ, ਉਹਦੇ ਤੇ ਆਪਾਂ ਅੱਗੇ ਗੱਲ ਕਰਾਂਗੇ। ਹੱਕ ਲੈਣ ਵਾਲੇ ਕਦੇ ਮੰਗਦੇ ਨਹੀਂ ਹੁੰਦੇ, ਤੇ ਮੰਗਣ ਵਾਲੇ ਜਦੋਂ ਬਣ ਜਾਣ, ਮੰਗਤਿਆਂ ਦੀ ਕਦੇ ਇੱਜ਼ਤ ਨਹੀਂ ਹੁੰਦੀ ਤੇ ਮੰਗਣ ਵਾਲੇ ਲੋਕ ਕਦੇ ਹੱਕ ਨਹੀਂ ਲੈਂਦੇ ਹੁੰਦੇ। ਧਰਨੇ ਅਤੇ ਮੋਰਚੇ 'ਚ ਇਹੀ ਫਰਕ ਹੁੰਦਾ। ਮੋਰਚਾ ਲੱਗਾ ਸੀ ਧਰਮ ਯੁੱਧ ਮੋਰਚਾ ਉੱਨੀ ਸੌ ਬਿਆਸੀ 'ਚ, ਫਿਰ ਸਿਰ ਦੇਣਾ ਪਿਆ, ਤੇ ਧਰਨੇ ਸਭ ਗੋਲ ਮੋਲ ਕੰਮ ਹੁੰਦਾ, ਉਹਦੇ ਵਿੱਚ ਧਰਮ ਨੂੰ ਵਰਤਿਆ ਜ਼ਰੂਰ ਜਾਂਦਾ। ਉਹ ਵੀ ਅੱਗੇ ਚੱਲ ਕੇ ਤੁਹਾਡੇ ਨਾਲ ਸਾਰੀ ਆਪਾਂ ਜ਼ਿਕਰ ਕਰਾਂਗੇ। ਹੁਣ ਦੋਸਤੋ ਆਪਾਂ ਤੁਹਾਨੂੰ ਫਰੀਦਕੋਟ ਲੈ ਚੱਲਦੇ ਹਾਂ ਕਚਹਿਰੀਆਂ 'ਚ। ਉੱਥੇ ਇਹਨਾਂ ਜਦੋਂ ਤੱਕ ਇਹ ਕੇਸ ਸਹੀ ਚੱਲਦਾ ਰਿਹਾ, ਸਹੀ ਦਸ਼ਾ ਅਤੇ ਸਹੀ ਦਿਸ਼ਾ ਦੇ ਵਿੱਚ ਇਹ ਕੇਸ ਚੱਲਣਾ ਚੱਲਣਾ ਸ਼ੁਰੂ ਹੋ ਗਿਆ। ਦੋਸ਼ੀਆਂ ਦੀਆਂ ਜ਼ਮਾਨਤਾਂ ਪਹਿਲਾਂ ਜਿਹੜੇ ਸਾਡੀ ਵੱਡੀ ਜਿੱਤ ਸੀ ਵੀ ਦੋਸ਼ੀਆਂ ਦੀਆਂ ਜ਼ਮਾਨਤਾਂ ਕੈਂਸਲ ਹੋਈਆਂ ਸੈਸ਼ਨ ਟ੍ਰਾਇਲ ਦੇ ਵਿੱਚੋਂ।
ਸਾਨੂੰ ਵੀ ਲੱਗਦਾ ਸੀ ਵੀ ਅਸੀਂ ਜਿਹੜਾ ਪਹਿਲਾ ਕਦਮ ਹੈ ਉਹ ਬੜਾ ਸਫਲਤਾ ਸਹਿਤ ਚੁੱਕ ਲਿਆ, ਪਰ ਉਹਦੇ ਪਿੱਛੇ ਕੁਝ ਜਿਹੜੇ ਚੱਲ ਰਹੇ ਸੀ ਬਾਅਦ ਵਿੱਚ ਕੋਈ ਰਾਜ ਜਿਹੜੇ ਸੀ ਉਹਦੇ ਚੋਂ ਬਾਅਦ ਚ ਨਿਕਲ ਕੇ ਸ਼ੁਰੂ ਹੁੰਦੇ ਆ। ਫਿਰ ਉਹ ਕਿਵੇਂ ਉਹ ਮੋਰਚੇ ਦਾ ਲੈਟਰ ਜਦੋਂ ਅੰਦਰ ਖਾਤੇ ਦਿੱਤਾ ਜਾਂਦਾ, ਉਹਨਾਂ ਅਫਸਰਾਂ ਨੂੰ ਬੇਗੁਨਾਹੀ ਦਾ ਬੇਗੁਨਾਹੀ ਕਰ ਦਿੱਤਾ ਜਾਂਦਾ। ਉਹ ਜਦੋਂ ਉਹ ਅਫਸਰ ਉੱਥੇ ਆਏ ਹੀ ਨਹੀਂ ਤੇ ਫਿਰ ਜਿਹੜੀ ਪੁਲਿਸ ਉਹ ਅਣਪਛਾਤੀ ਹੀ ਰਹੂਗੀ, ਕਿਉਂਕਿ ਉਹ ਪੁਲਿਸ ਉਹਨਾਂ ਦੇ ਨਾਲ ਹੀ ਆਈ ਸੀ। ਮੈਂ ਕਿਹਾ ਸੀ ਨਾ, ਉਹ ਲਫ਼ਜ਼ ਬੜੀ ਹੇਰ ਫੇਰ ਚ ਲਿਖੇ ਹੋਏ ਆ, ਉਹ ਵੱਡਿਆਂ ਦਿਮਾਗਾਂ ਵਾਲੇ ਉਹ ਲਫ਼ਜ਼ਾਂ ਨੂੰ ਸਮਝ ਸਕਦੇ ਆ, ਆਪਣੇ ਵਰਗਾ ਆਮ ਬੰਦਾ ਉਹਨਾਂ ਲਫ਼ਜ਼ਾਂ ਦੇ ਬਾਰੇ ਨਹੀਂ ਕਰ ਸਕਦਾ। ਮੈਂ ਆਪਣੇ ਆਪ ਨੂੰ ਪੁਲਿਸ ਦੇ ਵਿੱਚੋਂ ਆਇਆ ਸੀ, ਮੈਂ ਕਿਹਾ ਪਤਾ ਨਹੀਂ ਲੋਕ ਆਪਣੇ ਤੇ ਯਕੀਨ ਕਰਨਗੇ ਨਹੀਂ ਕਰਨਗੇ, ਕੀ ਆ ਮੈਟਰ ਕੀ ਨਹੀਂ, ਪਰ ਆਪਾਂ ਅੱਜ ਵੀ ਆਪਣੇ ਗੁਰੂ ਨੂੰ ਜਵਾਬਦੇਹ ਹਾਂ, ਮੈਂ ਤੁਹਾਨੂੰ ਜਵਾਬਦੇਹ ਹਾਂ, ਕੌਮ ਨੂੰ ਜਵਾਬਦੇਹ ਹਾਂ, ਜਿੱਥੇ ਮੈਨੂੰ ਮਰਜ਼ੀ ਖੜਾ ਕਰਿਓ। ਪਰ ਜਿਵੇਂ ਜਿਵੇਂ ਇਹਨਾਂ ਲੋਕਾਂ 'ਚ ਵਿਚਰਦੇ ਗਏ ਤੇ ਕਿਉਂਕਿ ਲੋਕ ਉਹ ਧਰਨਿਆਂ ਦੇ ਉੱਤੇ ਆ ਕੇ ਬੈਠ ਗਏ ਜਿਹੜੇ ਬਚਕਾਨਾ ਹਰਕਤਾਂ ਕਰਨ ਵਾਲੇ, ਕੋਈ ਏਡੇ ਕੜੇ ਹੋਏ ਨਹੀਂ ਸੀ ਲੋਕ। ਜੇ ਕਿਸੇ ਅਫਸਰ ਨੇ ਚਾਹ ਦਾ ਕੱਪ ਅੰਦਰ ਸੱਦ ਕੇ ਪਿਆਤਾ ਤੇ ਜਿਹੜੇ ਜਿਹੜੇ ਬੰਦੇ ਨੇ ਕਦੇ ਚੌਕੀਦਾਰ ਨੂੰ ਹੱਥ ਨਹੀਂ ਸੀ ਆਪਦੀ ਸਾਰੀ ਜ਼ਿੰਦਗੀ 'ਚ ਮਿਲਾਇਆ, ਤੇ ਉਹ ਜਦੋਂ ਆਈ ਜੀ ਰੈਂਕ ਦੇ ਬੰਦਿਆਂ ਨਾਲ ਚਾਹਾਂ ਪੀਣ ਲੱਗ ਗਏ, ਉਹਨਾਂ ਤੋਂ ਕੰਮ ਕਰਾਉਣ ਲੱਗ ਪਏ, ਉਹ ਤਰੀਕਾ ਹੀ ਹੁੰਦਾ ਇਹਨਾਂ ਲੋਕਾਂ ਨੂੰ ਜਾਲ 'ਚ ਫਸਾਉਣ ਦਾ। ਉਹਨਾਂ ਨੇ ਫਸਾ ਲਏ। ਹੌਲੀ ਹੌਲੀ ਛੋਟੇ ਛੋਟੇ ਅਹਿਸਾਨ ਬਹੁਤ ਵੱਡੇ ਕਰਜ਼ੇ ਦੇ ਰੂਪ ਵਿੱਚ ਲਾਹੁਣਾ ਪੈ ਗਿਆ। ਛੋਟੇ ਛੋਟੇ ਅਗਲੇ ਅਹਿਸਾਨ ਕਰਦੇ ਗਏ ਤੇ ਅਗਲੇ ਕਹਿੰਦੇ ਯਾਰ ਤੇਰਾ ਕਰਜ਼ਾ ਤੁਹਾਡਾ ਧਰਨੇ ਧਰਨੇ ਵਾਲਿਆਂ ਦਾ ਲਾਹ ਦਿਓ, ਬਦਲੇ 'ਚ ਕਰਜ਼ਾ ਲਾਹੁਣਾ ਪਿਆ। ਉਹ ਕੌਮ ਦਾ ਕਰਜ਼ਾ ਸੀ, ਧਰਨਾ ਕੌਮ ਦਾ ਸੀ, ਕੌਮ ਨੂੰ ਕਹਿ ਕੇ ਲਾਇਆ ਗਿਆ ਸੀ, ਗੁਰੂ ਨੂੰ ਸਮਰਪਿਤ ਹੋ ਕੇ ਲਾਇਆ ਗਿਆ ਸੀ। ਅਸੀਂ ਆ ਜਾਂਦੇ ਹਾਂ ਜੀ ਫਰੀਦਕੋਟ ਤੋਂ ਕੋਟਕਪੂਰੇ ਗ੍ਰੀਨ ਢਾਬਾ। ਉੱਥੇ ਚਲੋ ਸਾਰਿਆਂ ਨੇ ਇਹਨਾਂ ਨੇ ਰੋਟੀ ਦਾ ਪ੍ਰੋਗਰਾਮ ਰੱਖਿਆ ਸੀ, ਕਿਉਂਕਿ ਅਸੀਂ ਸਾਰੇ ਸੁਬਾਹ ਹੀ ਚਲੇ ਜਾਂਦੇ ਸੀ। ਹਰੇਕ ਨੂੰ ਹੀ ਰਸਤੇ ਦੇ ਵਿੱਚ ਵੀ ਡਰ ਹੁੰਦਾ, ਕਿਉਂਕਿ ਬੜੀਆਂ ਵੱਡੀਆਂ ਧਿਰਾਂ ਜਿਨ੍ਹਾਂ ਨਾਲ ਲੜਾਈ ਸ਼ੁਰੂ ਹੋ ਗਈ, ਵੀ ਆਪਦਾ ਜਾਣਾ ਕਿਹੜੇ ਰਸਤੇ, ਆਉਣਾ ਕਿਹੜੇ ਰਸਤੇ। ਉੱਥੇ ਜਾ ਕੇ ਜਦੋਂ ਹਾਲਾਤ ਦੇਖੇ ਤੇ ਉੱਥੇ ਬੰਦਾ ਹੀ ਕੋਈ ਨਾ, ਅਗਲਿਆਂ ਦੇ ਨਾਲ ਹਜੂਮ ਆਏ ਵੇ। ਹੁਣ ਆਉਣ ਵਾਲੇ ਵੀ ਉਹ ਸਿੱਖ ਨੇ, ਸਿੱਖ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਤੇ ਆਏ ਕਿਹਨਾਂ ਨਾਲ, ਉਹਨਾਂ ਨੇ ਵੀ ਕੁਝ ਨਹੀਂ ਸੋਚਿਆ। ਤੇ ਚਲੋ ਅਸੀਂ ਤਾਂ ਗੁਰੂ ਮਹਾਰਾਜ ਦੀ ਸਾਡੇ ਸਿਰ ਤੇ ਹੱਥ ਸੀ, ਨਹੀਂ ਉੱਥੇ ਕਿਸੇ ਦੇ ਪਰਵਾਹ ਮੰਨੀ। ਜਦੋਂ ਉੱਥੇ ਰੋਟੀ ਖਾਣ ਲੱਗਦੇ ਆ ਨਾ, ਉੱਥੇ ਇੱਕ ਸਰਕਾਰ ਦਾ ਬਹੁਤ ਵੱਡਾ ਨੁਮਾਇੰਦਾ ਇਹਨਾਂ ਨੂੰ ਮਿਲਣ ਵਾਸਤੇ ਉੱਥੇ ਆਇਆ ਹੋਇਆ ਸੀ।
ਉਹ ਸੁਖਰਾਜ ਸਿੰਘ ਦੇ ਨਾਲ ਪਾਸੇ ਚਲੇ ਜਾਂਦਾ। ਗੱਲਬਾਤ ਹੁੰਦੀ ਇਹਨਾਂ ਦੀ ਆਪਸ ਵਿੱਚ, ਚਿਹਰਿਆਂ ਦੇ ਹਾਵ ਭਾਵ ਦੱਸਦੇ ਸੀ ਵੀ ਕੋਈ ਥੋੜੀ ਬਹੁਤੀ ਤਰਕਬਾਜ਼ੀ ਵੀ ਉਹਦੇ 'ਚ ਚੱਲੀ। ਉਹ ਜਦੋਂ ਇਹ ਉੱਥੋਂ ਚਲੇ ਜਾਂਦੇ ਆ ਸੁਖਰਾਜ ਹੋਣੀ, ਉਸ ਤੋਂ ਬਾਅਦ ਉਹ ਗੱਲ ਸਾਡੇ ਨਾਲ ਕਲੀਅਰ ਹੁੰਦੀ ਆ। ਫਿਰ ਕਿਵੇਂ ਉਸ ਗੱਲਬਾਤ ਫੇਲ ਹੋਣ ਦੇ ਵਿੱਚੋਂ ਸਾਡੀਆਂ ਤਸਵੀਰਾਂ ਬਦਨਾਮੀ ਕਰਨ ਵਾਸਤੇ ਵਾਇਰਲ ਕੀਤੀਆਂ ਗਈਆਂ, ਉਹ ਤਸਵੀਰ ਵੀ ਪਹਿਲਾਂ ਮੈਂ ਤੁਹਾਨੂੰ ਇੱਕ ਦਿਖਾਉਣਾ, ਤੁਸੀਂ ਸਮਝ ਜਾਓਗੇ। ਹਾਲਾਂਕਿ ਸਾਡਾ ਕਿਸੇ ਨਾਲ ਕੋਈ ਇਹਦਾ ਮੈਂ ਉਹ ਤਸਵੀਰ ਸੀ ਅਸਲ ਵਿੱਚ ਆਹ, ਇਹਨਾਂ ਦੇ ਵਿੱਚ ਜਿਹੜਾ ਮੋਨਾ ਬੰਦਾ ਬੈਠਾ ਉਹ ਮੈਂ ਬੈਠਾ, ਦੋਨੇ ਸਾਡੇ ਬੇਅਦਬੀ ਦੇ ਜਿਹੜੇ ਵਕੀਲ ਆ ਮੰਡੇਰ ਸਾਹਿਬ ਤੇ ਧੰਨਾ ਸਾਹਿਬ ਉਹ ਸੀ, ਬਾਬਾ ਸੁਖਜੀਤ ਸਿੰਘ ਖੋਸਾ ਇਹ ਅਤੇ ਵਕੀਲ ਬਠਿੰਡੇ ਵਾਲੇ ਇਹ ਉੱਥੋਂ ਚਲੇ ਗਏ। ਕੋਟਕਪੂਰੇ ਵਾਲਾ ਮੁੰਡਾ ਸਾਡੇ ਨਾਲ ਉੱਥੋਂ ਕਚਹਿਰੀ ਚੋਂ ਹੀ ਵੱਖ ਹੋ ਗਿਆ ਸੀ। ਜਿਹੜੇ ਬੇਅਦਬੀ ਕੇਸ ਦੇ ਵਿੱਚ ਜੇਲ੍ਹਾਂ 'ਚ ਮੁੰਡੇ ਅੰਦਰ ਹੈ ਉਹਨਾਂ ਦੇ ਪਰਿਵਾਰ ਵੀ ਉੱਥੇ ਹੀ, ਕਿਉਂਕਿ ਉਹ ਰਿਹਾਇਸ਼ ਉਹਨਾਂ ਦੀ ਫਰੀਦਕੋਟ ਸੀ, ਉਹ ਸਾਡੇ ਨਾਲ ਉੱਥੇ ਹੀ ਨਿਖੜ ਗਈ ਤੇ ਰਹਿ ਗਏ ਅਸੀਂ। ਇਹ ਇਹ ਜਦੋਂ ਉੱਥੇ ਚਲੇ ਜਾਂਦੇ ਆ, ਫਿਰ ਜਿਹੜੀ ਕੁਰਸੀ ਤੇ ਮੈਂ ਬੈਠਾ ਇਸੇ ਕੁਰਸੀ ਤੇ ਸੁਖਰਾਜ ਸਿੰਘ ਬੈਠਾ ਸੀ ਪਹਿਲਾਂ। ਤੇ ਜਿਹੜੀ ਸਾਡੀ ਤਸਵੀਰ ਵਾਇਰਲ ਕੀਤੀ ਜਾਂਦੀ ਆ ਉਹ ਇੰਨੀ ਕੀਤੀ ਜਾਂਦੀ ਆ, ਇੱਕ ਬੰਦਾ ਇਹਦੇ ਵਿੱਚੋਂ ਕੱਟ ਦਿੱਤਾ ਜਾਂਦਾ ਤੇ ਤਸਵੀਰ ਦੇ ਥੱਲੇ ਟਾਈਟਲ ਕੀ ਬਣਾਇਆ ਗਿਆ ਵੀ ਸਿੱਧੂ ਮੂਸੇਵਾਲੇ ਦੇ ਕਾਤਲ ਇੱਕ ਵਿਵਾਦਿਤ ਪੁਲਿਸ ਅਫਸਰ ਮੈਂ ਤੇ ਸਰਕਾਰ ਦੇ ਵਕੀਲ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਦੀ ਵਿਉਂਤ ਗੁੰਦਦੇ ਹੋਏ। ਜੇ ਕੋਈ ਸਾਡਾ ਲੱਗਦਾ ਸੀ, ਕੋਈ ਸਾਡਾ ਰੋਲ ਲੱਗਦਾ ਸੀ ਉਹ ਪਰਿਵਾਰ ਨੂੰ, ਅਸੀਂ ਤਾਂ ਅੱਜ ਵੀ ਕਹਿੰਦੇ ਵੀ ਉਹ ਸਾਡੇ ਤੇ ਜਾਂਚ ਕਰਾਉਣ, ਪਰ ਗੱਲਾਂ ਵਿੱਚੋਂ ਕੁਝ ਹੋਰ ਸੀ। ਮੈਂ ਪਰਿਵਾਰ ਨਾਲ ਵੀ ਜਦੋਂ ਸਾਡਾ ਥੋੜਾ ਬਹੁਤਾ ਵਿਵਾਦ ਪੈਦਾ ਹੁੰਦਾ, ਉਹ ਕਹਾਣੀ ਹੋਰ ਸੀ, ਉਹ ਕਿਤੇ ਆਪਾਂ ਫੇਰ ਗੱਲ ਕਰਾਂਗੇ। ਸਾਰੀਆਂ ਗੱਲਾਂ ਕਦੇ ਪਬਲਿਕ ਡੋਮੇਨ ਤੇ ਨਹੀਂ ਲਿਆਂਦੀਆਂ ਜਾਂਦੀਆਂ ਹੁੰਦੀਆਂ। ਉਹਦਾ ਬਹੁਤ ਵੱਡਾ ਸਬੂਤ ਆ ਇਹ ਮੈਸੇਜ। ਜਦੋਂ ਮੈਨੂੰ ਮੂਸੇ ਵਾਲੇ ਪਰਿਵਾਰ ਦੇ ਵੱਲੋਂ ਇਹ ਮੈਸੇਜ ਆਉਂਦਾ ਵੀ ਤੁਸੀਂ ਸਾਡੇ ਨਾਲ ਗੱਲ ਕਰਿਓ ਕਿ ਜਿਹੜਾ ਜੋ ਕੁਝ ਵੀ ਇਹ ਹੋ ਗਿਆ ਤੁਹਾਡਾ ਸਾਡਾ, ਇਹ ਤਾਂ ਬਹੁਤ ਮਾੜਾ ਹੋ ਗਿਆ, ਵੀ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਲ ਕਿੱਧਰ ਨੂੰ ਚਲੀ ਜਾਵੇਗੀ। ਅੱਜ ਵੀ ਉਹ ਪਰਿਵਾਰ ਸਤਿਕਾਰ ਕਰਦਾ। ਇਹ ਇਹ ਲੋਕ ਇੰਨੇ ਸ਼ਰਾਰਤੀ ਟਾਈਪ ਹੁੰਦੇ ਆ ਵੀ ਕਿੱਥੋਂ ਤੱਕ ਇਹ ਗੱਲਾਂ ਲੈ ਗਏ। ਜਦੋਂ ਕਿ ਅੱਜ ਤੱਕ ਮੈਂ ਕਹਿੰਦਾ ਕੋਈ ਮੇਰੀਆਂ ਤਿੰਨ ਪੀੜ੍ਹੀਆਂ ਤੱਕ ਵੀ ਕੋਈ ਬੰਦਾ ਸਾਬਤ ਕਰ ਦੇਵੇ ਵੀ ਸਾਡਾ ਕਿਤੇ ਉਸ ਬੱਚੇ ਦੇ ਪ੍ਰਤੀ ਇੱਕ ਇੱਕ ਰੰਚ ਮਾਤਰ ਵੀ ਕੋਈ ਤੁਹਾਡਾ ਦੋਸਤ ਮਿੱਤਰ ਆ, ਉਹਦਾ ਕਿਸੇ ਨਾਲ ਕੀ ਰਿਸ਼ਤਾ, ਉਹਦਾ ਤੁਸੀਂ ਜ਼ਿੰਮੇਵਾਰ ਨਹੀਂ ਗੇ। ਤੁਸੀਂ ਤਾਂ ਬਹਿ ਕੇ ਵਿੱਚ ਕੋਈ ਹੱਲ ਕਰਾ ਸਕਦੇ, ਕੋਸ਼ਿਸ਼ ਵੀ ਕੀਤੀ। ਸੰਦੀਪ ਨੰਗਲ ਅੰਬੀਆਂ ਦਾ ਪਰਿਵਾਰ ਇਹਦੇ ਵਿੱਚ ਜਦੋਂ ਮਰਜ਼ੀ ਜਾ ਕੇ ਉਹਨਾਂ ਤੋਂ ਪਤਾ ਕਰ ਲਿਓ, ਕਿਉਂਕਿ ਅਸੀਂ ਉਸ ਇਹਨਾਂ ਪਰਿਵਾਰਾਂ ਦਾ ਉਸ ਵੇਲੇ ਸਾਥ ਦੇ ਰਹੇ ਸੀ।
ਕੁਝ ਗੱਲਾਂ ਹੈ ਜਿਹੜੀਆਂ ਨਹੀਂ ਹਜੇ ਕਰਨ ਵਾਲੀਆਂ, ਉਹ ਗੱਲਾਂ ਸਾਡੇ ਵਿੱਚ ਤੇ ਪਰਿਵਾਰ ਵਿੱਚ ਸੀਗੀਆਂ, ਉਹਨੂੰ ਆਪਾਂ ਹੁਣ ਛੱਡ ਦਈਏ, ਉਹ ਕਿਤੇ ਫੇਰ ਕਰਾਂਗੇ। ਬਲਤੇ ਜਿਹੜਾ ਸਰਕਾਰ ਦਾ ਨੁਮਾਇੰਦਾ ਜਿਹੜਾ ਆਇਆ ਹੋਇਆ ਸੀਗਾ, ਉਹ ਸਾਨੂੰ ਪੁੱਛਦਾ, ਮੈਨੂੰ ਕਹਿੰਦੇ ਜੀ ਤੁਸੀਂ ਉਦੋਂ ਉਦੋਂ ਤੱਕ ਨਹੀਂ ਸੀ ਅਸੀਂ ਜਾਣਦੇ ਇੱਕ ਦੂਜੇ ਨੂੰ, ਪਹਿਲੀ ਵਾਰ ਉਹਦੇ ਮਿਲਦੇ ਹਾਂ ਢਾਬੇ ਤੇ। ਉਹ ਵਕੀਲ ਸਾਹਿਬ ਨੇ ਦੱਸਿਆ ਵੀ ਇਹ ਸਤਪਾਲ ਸਿੰਘ ਹੈ, ਤੇ ਖੋਸੇ ਨੂੰ ਉਹ ਪਹਿਲਾਂ ਜਾਣਦੇ ਸੀ, ਬਾਬੇ ਸੁਖਜੀਤ ਸਿੰਘ ਖੋਸੇ। ਉਹ ਮੈਨੂੰ ਬੁਲਾ ਲੈਂਦੇ ਆ। ਚਲੋ ਪਹਿਲੀ ਉਹਨਾਂ ਨੇ ਮੈਨੂੰ ਗੱਲ ਇਹ ਕਹੀ ਵੀ ਪੱਗ ਬੰਨਿਆ ਕਰੋ। ਮੈਂ ਧੰਨਵਾਦ ਕਰਦਾ ਦੋ ਸ਼ਖਸੀਅਤਾਂ ਦਾ, ਸਰਦਾਰ ਸਿਮਰਜੀਤ ਸਿੰਘ ਮਾਨ ਜਿਨ੍ਹਾਂ ਨੇ ਮੇਰੇ ਕਹਿ ਕੇ ਕੇਸ ਰਖਵਾਏ ਦੁਬਾਰਾ, ਤੁਹਾਡਾ ਧੰਨਵਾਦ ਜਿਨ੍ਹਾਂ ਨੇ ਹੁਣ ਸਾਬਤ ਸੂਰਤ ਹੋਣ ਦਾ ਮੈਨੂੰ ਮੈਨੂੰ ਕਹਿ ਕਹਿ ਕੇ ਤੁਹਾਡੇ ਸਾਹਮਣੇ ਆ। ਮਹਾਰਾਜ ਕਿਰਪਾ ਕਰੂਗਾ ਤੂੰ ਅੱਗੇ ਵੀ ਸਾਰੀ ਕਰਨ ਵਾਲਾ ਤਾਂ ਆਪ ਹੈ। ਚਲੋ ਉਹਨਾਂ ਨੇ ਮੈਨੂੰ ਕਿਹਾ ਵੀ ਪੱਗ ਬੰਨਿਆ ਕਰੋ ਬਾਈ ਜੀ, ਇਸ ਤਰ੍ਹਾਂ ਠੀਕ ਨਹੀਂ ਲੱਗਦੀ। ਫਿਰ ਅਗਲੀ ਗੱਲ ਉਹਨਾਂ ਨੇ ਕੀਤੀ ਵੀ ਤੁਹਾਨੂੰ ਕੋਈ ਲਾਲਚ ਤਾਂ ਨਹੀਂ, ਵੀ ਤੁਸੀਂ ਕੋਈ ਗਵਾਹ ਲਾਲਚ ਕਰਕੇ ਤਾਂ ਨਹੀਂ ਬਣੇ। ਅਸੀਂ ਕਿਹਾ ਵੀ ਇਹ ਗੱਲ ਤੁਸੀਂ ਕਿਵੇਂ ਸੋਚਦੇ ਹੋ, ਜਾਂ ਤੁਸੀਂ ਕਿੱਥੋਂ ਗੱਲ ਕੀਤੀ, ਇਹ ਗੁੱਸਾ ਆਉਣਾ ਸੁਭਾਵਿਕ ਸੀ। ਉਹ ਕਹਿੰਦੇ ਵੀ ਸੁਖਰਾਜ ਸਿੰਘ ਨੇ ਇਹ ਗੱਲ ਕੀਤੀ ਸਾਡੇ ਨਾਲ। ਇਹ ਗੱਲਾਂ ਸੱਚੀਆਂ ਔਰ ਕਰੜੀਆਂ। ਦੇਖੋ ਇਹ ਧਰਨੇ ਜਾ ਕਿੱਧਰ ਨੂੰ ਰਹੇ, ਧਰਨਾ ਕਲਚਰ ਕਿਵੇਂ ਸਾਨੂੰ ਬਰਬਾਦ ਕਰ ਰਿਹਾ, ਕਿਉਂਕਿ ਬਰਗਾੜੀ ਤੋਂ ਧਰਨਾ ਕਿਵੇਂ ਚੱਕਿਆ ਗਿਆ ਤੁਹਾਨੂੰ ਸਭ ਨੂੰ ਪਤਾ। ਧਰਨੇ ਤੇ ਬੈਠਣ ਵਾਲੇ ਕਿਸ ਕਿਰਦਾਰ ਦੇ ਮਾਲਕ ਸੀ, ਬਾਹਰੋਂ ਕੁਝ ਹੋਰ ਸੀ, ਅੰਦਰੋਂ ਖੋਖਲੇ। ਉਸ ਧਰਨੇ ਦੇ ਵਿੱਚੋਂ ਫਿਰ ਇਹ ਧਰਨਾ ਨਿਕਲਿਆ, ਜਿਵੇਂ ਦਿੱਲੀ ਵਾਲੇ ਧਰਨੇ ਚੋਂ ਆ ਖਨੌਰੀ ਵਾਲਾ ਨਿਕਲਿਆ। ਇਹ ਧਰਨਾ ਧਰਨਾ ਖੇਡਣ ਦੇ ਵਿੱਚ ਇਹ ਲੋਕ ਕਾਮਯਾਬ ਹੋ ਗਏ, ਤੁਸੀਂ ਲੋਕ ਥੱਲੇ ਡਿੱਗ ਗਏ, ਤੁਸੀਂ ਫੇਲ ਹੋ ਗਏ, ਭਰੋਸੇ ਚੱਕੇ ਗਏ ਇੱਕ ਦੂਜੇ ਤੋਂ। ਅੱਜ ਕੋਈ ਭਰੋਸਾ ਨਹੀਂ ਕਿਸੇ ਤੇ ਕਰਦਾ, ਦੋ ਬੰਦੇ ਬੈਠੇ ਆ, ਦੋਨਾਂ ਦਾ ਇੱਕ ਦੂਜੇ ਤੇ ਭਰੋਸਾ ਨਹੀਂ। ਉਹ ਇਹੀ ਕਾਰਨ ਨੇ। ਜਦੋਂ ਉਹਨਾਂ ਨੇ ਸਾਨੂੰ ਗੱਲ ਇਹ ਕਹੀ, ਮਿੱਟੀ ਨਿਕਲ ਗਈ ਪੈਰਾਂ ਥੱਲੋਂ ਇਹ ਗੱਲ ਸੁਣ ਕੇ। ਕਹਿੰਦੇ ਵੀ ਉਹ ਕਹਿੰਦੇ ਵੀ ਧਰਨੇ ਦਾ ਸਾਡੇ ਸਿਰ ਚੜ ਗਿਆ ਕਰਜ਼ਾ, ਧਰਨੇ ਤੇ ਹੋਇਆ ਸਾਡਾ ਖਰਚਾ, ਅਸੀਂ ਕਰਨਾ ਆਪਦੇ ਭਰਾ ਦਾ ਵਿਆਹ, ਤੇ ਬੁਲਾਇਆ ਵੀ ਇਹਨਾਂ ਨੂੰ ਵਿਆਹ ਕਰਕੇ ਗਿਆ ਸੀ ਵੀ ਉੱਥੇ ਕੋਈ ਗੱਲ ਕਰਨੀ ਹੋਊਗੀ ਇਹਨਾਂ ਨਾਲ। ਮੈਂ ਨਾਂ ਹੀ ਲੈ ਦਿੰਦਾ, ਸਰਦਾਰ ਬਲਤੇਜ ਸਿੰਘ ਪੰਨੂ ਦੀ ਗੱਲ ਕਰਦਾ। ਜਦੋਂ ਮਰਜ਼ੀ ਸਾਨੂੰ ਕਿਤੇ ਆਮੋ ਸਾਹਮਣੇ ਬਹਾ ਲਿਓ। ਗੱਲ ਪੈਂਤੀ ਲੱਖ ਤੇ ਆ ਗਈ ਵੀ ਪੈਂਤੀ ਦਵਾ ਦਿਓ ਸਰਕਾਰ ਤੋਂ। ਸੁਖਰਾਜ ਸਿੰਘ ਕਹਿੰਦਾ ਵੀ ਪੈਂਤੀ ਦਵਾ ਦਿਓ। ਹੁਣ ਉਹਦੇ 'ਚ ਕਹਾਣੀ ਪਿੱਛੇ ਕੀ ਸੀ, ਉੱਥੇ ਜਿਹੜਾ ਪਿੱਛੇ ਇਹਦਾ ਪਰਿਵਾਰਕ ਵਿਵਾਦ ਖੜਾ ਹੋਇਆ, ਇੱਕ ਔਰਤ ਇਹਦੇ ਸੰਪਰਕ 'ਚ ਆਉਂਦੀ ਆ। ਹੁਣ ਵੇਖੋ ਕਿਰਦਾਰ ਕਿਵੇਂ ਡਿੱਗਦੇ ਆ ਧਰਨਾ ਚਲਾਉਣ ਵਾਲਿਆਂ ਦੇ। ਬਰਗਾੜੀ ਵੀ ਇਹੀ ਦੋਸ਼ ਲੱਗੇ ਤੇ ਇੱਥੇ ਵੀ ਇਹ ਕੁਛ ਨਿਕਲਿਆ। ਜਦੋਂ ਨਾਲ ਦੇ ਧਰਨਿਆਂ ਵਾਲੇ ਸਵਾਲ ਚੱਕਣ ਲੱਗ ਪਏ ਵੀ ਆਹ ਬੀਬੀ ਇੱਥੇ ਕੀ ਲੈਣ ਆਉਂਦੀ ਆ, ਇਹ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਰਾਤ ਨੂੰ ਤੁਸੀਂ ਕੀ ਕਰਦੇ, ਕਿਉਂਕਿ ਉੱਥੇ ਮਹਾਰਾਜ ਦਾ ਪ੍ਰਕਾਸ਼ ਸੀ।
ਉਹ ਜਦੋਂ ਕਈ ਵਾਰ ਕੋਈ ਸੀ I D ਵਾਲੇ ਹੋਰ ਜਾਂ ਉਹ ਘਰੇ ਚਲੇ ਜਾਂਦੇ ਸੀ ਤਾਂ ਉਹ ਘਰ ਦੀ ਕਹਿੰਦੀ ਸੀ ਵੀ ਉਹ ਤਾਂ ਘਰੇ ਆਏ ਨਹੀਂ, ਤੇ ਉਹ ਕਹਿੰਦੇ ਉਹ ਧਰਨੇ ਤੇ ਵੀ ਹੈ ਨਹੀਂ, ਧਰਨੇ ਤੇ ਤਾਂ ਘਰੇ ਆਏ ਆ। ਉਹ ਚੋਰੀਆਂ ਫੜੀਆਂ ਜਾਣ ਲੱਗ ਪਈਆਂ। ਬਹੁਤ ਵੱਡੀ ਅਮਾਉਂਟ ਉਸ ਜਨਾਨੀ ਦੇ ਘਰ ਵਾਲੇ ਨੂੰ ਕਿਸੇ ਬਾਹਰ ਵਿਦੇਸ਼ ਸੈੱਟ ਕਰਨ ਵਾਸਤੇ, ਆਪਣਾ ਰਾਹ ਉਸ ਜਨਾਨੀ ਨਾਲ ਸਿੱਧਾ ਕਰਨ ਵਾਸਤੇ ਮੋਰਚੇ ਦੇ ਧਰਨੇ ਦੇ ਵਿੱਚੋਂ ਚੁੱਕ ਕੇ ਖਰਚੀ ਗਈ। ਉਹ ਜਿਹੜੀ ਖਰਚੀ ਗਈ ਰਕਮ ਰੌਲਾ ਪਾਉਂਦੀ ਸੀ, ਉਹ ਫਿਰ ਜ਼ਮੀਰ ਵਕਾਉਂਦੀ ਸੀ। ਜਦੋਂ ਸਰਕਾਰ ਨੇ ਪੈਸੇ ਦੇਣ ਤੋਂ ਨਾ ਕਰ ਦਿੱਤੀ, ਫਿਰ ਇਹ ਲੈਟਰ ਲਿਖੇ ਜਾਂਦੇ ਆ, ਫਿਰ ਉਹਨਾਂ ਧਿਰਾਂ ਨਾਲ ਸਮਝੌਤੇ ਕੀਤੇ ਜਾਂਦੇ, ਕਿਉਂਕਿ ਆ ਗਈ ਨਾ ਗੱਲ, ਜਿਹੜੀ ਇੱਜ਼ਤ ਆ ਨਾ, ਸਭ ਕੁਝ ਮਿੱਟੀ 'ਚ ਮਿਲਾ ਦਿੰਦੀ ਆ। ਜਦੋਂ ਇੱਜ਼ਤ ਡਿੱਗ ਗਈ, ਜਦੋਂ ਇੱਜ਼ਤ ਤੇ ਦਾਗ ਲੱਗ ਗਿਆ, ਤੇ ਜੇ ਕਿਰਦਾਰ ਅਤੇ ਇੱਜ਼ਤ ਹੈ, ਉਹ ਸੂਰਜ ਵਾਂਗੂ ਤੁਹਾਨੂੰ ਚਮਕਾ ਦਿੰਦੀ ਆ। ਇਸ ਗੁੱਸੇ ਦੇ ਵਿੱਚ ਸਾਡੀਆਂ ਇਹ ਤਸਵੀਰਾਂ ਵਾਇਰਲ ਕੀਤੀਆਂ ਗਈਆਂ। ਤੁਸੀਂ ਲੋਕਾਂ ਨੇ ਸਾਨੂੰ ਬਹੁਤ ਗੰਦ ਬਕਿਆ, ਕੋਈ ਕਸਰ ਨਹੀਂ ਛੱਡੀ। ਅੱਜ ਹੁਣ ਵੇਖ ਲਿਓ ਵੀ ਤਸਵੀਰ ਦੇ ਥੱਲੇ ਗੰਦ ਬਕਣ ਵਾਲੇ ਅੱਜ ਕਿੱਥੇ ਖੜੇ ਆਪਣੇ ਆਪ ਨੂੰ ਮਹਿਸੂਸ ਕਰਦੇ ਆ। ਸਾਡਾ ਇਹ ਸਬਰ ਸੀ, ਅੱਜ ਇਸ ਕਰਕੇ ਬੋਲਣਾ ਪਿਆ ਕਿ ਲੜਾਈ ਹਰਾਉਣ ਵਾਲੇ ਅੱਜ ਤੁਹਾਨੂੰ ਕਹਿ ਰਹੇ ਆ ਵੀ ਲੜਾਈ ਹਾਰਦੇ ਜਾ ਰਹੇ ਆ। ਪਹਿਲਾਂ ਹੀ ਪਹਿਲੀ ਗੱਲ ਦੇ ਉੱਤੇ ਹੀ ਵਿਵਾਦ ਇੱਥੇ ਖੜਾ ਹੋ ਗਿਆ ਸੀ ਵੀ ਉੱਥੇ ਜਿੱਦੇ ਬਾਈਬਲ ਗੋਲੀ ਚੱਲਦੀ ਆ, ਉਹਦੇ ਖੋਲ ਇੱਕ ਸਾਧ ਨੂੰ ਦਿੱਤੇ ਗਏ ਬਤੌਰ ਅਮਾਨਤ। ਇਹਨਾਂ ਨੂੰ ਵੀ ਪਤਾ, ਸਾਨੂੰ ਤਾਂ ਪਤਾ ਸੀ। ਇਹਨਾਂ ਦੀ ਮਰਜ਼ੀ ਦੇ ਨਾਲ ਉਹ ਖੋਲ ਖੁਰਦ-ਬੁਰਦ ਹੋਏ। ਜਦੋਂ ਵਾਰ-ਵਾਰ ਇਹਨਾਂ ਨੂੰ ਇੱਕੋ ਹੀ ਸਵਾਲ ਪੁੱਛਿਆ ਗਿਆ ਵੀ ਉਹਨੂੰ ਸਾਧ ਨੂੰ ਸੱਦੋ ਇੱਥੇ ਯਾਰ, ਅਸੀਂ ਤਾਂ ਤੁਹਾਡੇ ਨਾਲ ਖੜ ਗਏ ਆ ਕੇ, ਤੇ ਸਬੂਤ ਕਿੱਥੋਂ ਪੈਦਾ ਕਰੋਗੇ ਜਿਹੜੇ ਨਸ਼ਟ ਕਰ ਦਿੱਤੇ ਗਏ ਆ? ਉੱਥੇ ਆ ਕੇ ਮੂੰਹ ਚੁੱਪ ਹੋ ਜਾਂਦੇ ਸੀ। ਅਸੀਂ ਉਦੋਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ। ਹਾਂ, ਮੇਰੀ ਇੱਜ਼ਤ ਕੀ ਰਹੀ? ਸ਼ਹੀਦ ਗੁਰਜੀਤ ਸਿੰਘ ਦੇ ਪਿਤਾ ਜੀ ਨੇ ਇਹਨੂੰ ਕਿਹਾ, ਕਹਿੰਦਾ ਯਾਰ ਉਹ ਬੰਦਾ ਕੁਰਸੀ ਤੋਂ ਉਤਰ ਕੇ ਆਪਣੇ ਨਾਲ ਆ ਕੇ ਯਾਰ ਇੱਥੇ ਬਹਿ ਗਿਆ, ਤੇ ਆਪਾਂ ਉਹਦੇ ਨਾਲ ਕੀ ਕੀਤਾ? ਉਹ ਬੰਦਾ ਧਰਨਾ ਛੱਡ ਕੇ ਆਪਦੇ ਘਰੇ ਜਾ ਕੇ ਬਹਿ ਗਿਆ। ਫਿਰ ਉਹਨਾਂ ਮੁੰਡਿਆਂ ਨੇ ਇਹਨੂੰ ਇਹ ਗੱਲ ਕਹੀ ਵੀ ਜੇ ਤੇਰਾ ਫੋਟੋ ਵਾਇਰਲ ਕਰਨ ਦੇ ਵਿੱਚ ਹੱਥ ਨਹੀਂ ਸੀ, ਤੂੰ ਬਾਈਬਲ ਬੇਅਦਬੀ ਦੇ ਪੇਜ ਦੇ ਉੱਤੇ ਪਾ ਦੇ ਵੀ ਸਤਪਾਲ ਸਿੰਘ ਸਾਡਾ ਗਵਾਹ, ਜਿਹਨੇ ਵੀ ਇਹ ਫੋਟੋ ਵਾਇਰਲ ਕੀਤੀ ਆ ਉਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ, ਤੇ ਜਿਹਨੇ ਵੀ ਸਤਪਾਲ ਦੇ ਕਿਰਦਾਰ ਦੇ ਬਾਰੇ ਜਾਂ ਇਹ ਕੇਸ ਬਾਰੇ ਕੋਈ ਗੱਲ ਕਰਨੀ ਆ ਸਾਡੇ ਨਾਲ ਕਰੀ।
ਕਿਵੇਂ ਕਰੇ? ਅੰਦਰੋਂ ਜ਼ਮੀਰ ਲਾਹਨਤਾਂ ਪਾਉਂਦੀ ਸੀ। ਇਹ ਆ ਮੰਝੇ ਹੋਏ ਆਗੂ ਦਾ ਤੇ ਚੱਲਵੇਂ ਆਗੂ ਦਾ ਫਰਕ। ਜਿਵੇਂ ਇੱਕ ਕਹਾਵਤ ਹੁੰਦੀ ਸੀ ਨਾ ਵੀ ਕੱਚੀ ਸ਼ੋਹਰੀ ਤੇ ਆਟਾ ਖਰਾਬ, ਵੀ ਨਾ ਗੁੰਨਣਾ ਤੇ ਨਾ ਸੁੱਕਾ ਛੱਡਣਾ, ਉਹ ਗੱਲ ਇਹਨਾਂ ਦੀ ਸੀ। ਨਾ ਉਮਰ ਦਾ ਤਜਰਬਾ ਸੀ, ਨਾ ਕੋਈ ਪਿਛੋਕੜ ਇਸ ਤਰ੍ਹਾਂ ਦਾ ਸੀ। ਬਹਿ ਗਏ ਇੱਕ ਉੱਥੇ ਆਗੂ ਬਣ ਕੇ, ਪਰ ਆਗੂਆਂ ਵਾਲੀ ਸਥਿਤੀ ਵਿੱਚ ਰਹਿ ਨਹੀਂ ਸਕੇ। ਇੱਜ਼ਤ ਵੀ ਰੋਲ ਲਈ, ਵਿਕ ਵੀ ਗਏ ਤੇ ਦੁਨੀਆ 'ਚ ਅੱਜ ਮੂੰਹ ਵਿਖਾਉਣ ਜੋਗੇ ਵੀ ਰਹੇ। ਬਹਿ ਜਾਣ ਮੇਰੇ ਨਾਲ, ਕਰਨ ਗੱਲ ਜਿੱਥੇ ਕਰਨੀ ਹੈ। ਫਿਰ ਸਾਡੀਆਂ ਬਦਨਾਮੀਆਂ ਸ਼ੁਰੂ ਕੀਤੀਆਂ ਵੀ ਹੁਣ ਅਸੀਂ ਤਾਂ ਵਿਕ ਗਏ ਆ, ਜਾਂ ਤਾਂ ਇਹ ਵੀ ਵਿਕਣ ਤੇ ਨਹੀਂ ਇਹ ਪਿੱਛੇ ਹਟ ਜਾਣ। ਉਹਦਾ ਕਾਰਨ ਇਹ ਸੀ, ਅਸੀਂ ਆਪਣੀ ਲੜਾਈ ਉਸੇ ਰਾਹ ਦੇ ਉੱਤੇ ਅੱਜ ਵੀ ਚੱਲੀ ਜਾ ਰਹੀ ਹੈ। ਇਹ ਕੁਝ ਗੱਲਾਂ, ਇੱਕ ਵੀਡੀਓ ਡਿਲੀਟ ਕਰਵਾਈ ਗੁਰਪ੍ਰੀਤ ਹਰੀਨੌ ਦੇ ਬੈਠਿਆ ਉੱਥੇ, ਮੈਨੂੰ ਕਹਿੰਦੇ ਯਾਰ ਆਹ ਡਿਲੀਟ ਕਰ ਦੇ, ਆਪਾਂ ਅੱਗੇ ਤੋਂ ਸਹੀ ਚੱਲਾਂਗੇ। ਪਰ ਕਾਹਦਾ ਚੱਲਣਾ ਸੀ, ਜਦੋਂ ਇਹਦੇ ਬਾਰੇ ਪੁੱਛੀਦਾ ਉਦੋਂ ਚੁੱਪ। ਇਸ ਕਰਕੇ ਦੋਸਤੋ, ਦੂਜੀਆਂ ਕੌਮਾਂ ਨੇ ਸਾਥੋਂ ਬਹੁਤ ਕੁਝ ਸਿੱਖਿਆ। ਧਰਨੇ ਕਲਚਰ 'ਚ ਅਸੀਂ ਬਰਬਾਦ ਕਿਵੇਂ ਹੋਏ? ਦਿੱਲੀ ਧਰਨੇ ਦੇ ਵਿੱਚ ਕੁਝ ਸਾਡੀ ਇਮੇਜ ਬਣੀ ਤੇ ਉਹਨਾਂ ਨੂੰ ਬਦਨਾਮ ਸਭ ਤੋਂ ਪਹਿਲਾਂ ਕਿਹਨੇ ਆ ਕੇ ਪੰਜਾਬ 'ਚ ਕੀਤਾ? ਜਿਹੜੇ ਖਨੌਰੀ ਬੈਠੇ ਬਾਅਦ 'ਚ, ਉਹ ਕਰਾਇਆ ਗਿਆ ਉਹਨਾਂ ਨੂੰ ਬਦਨਾਮ। ਰਾਜੇਵਾਲ ਵਰਗੇ ਬੰਦੇ ਕੋਈ ਏਡੇ ਕੱਚੇ ਨਹੀਂ ਹੈਗੇ ਸੀ ਜਿਹੜੇ ਮੋਰਚੇ ਵੇਚ ਆਉਂਦੇ। ਉਹ ਸਵਾਲ ਖੜੇ ਕੀਤੇ ਗਏ ਉਹਨਾਂ ਤੇ, ਸਾਰਿਆਂ ਨੇ ਉੱਥੇ ਵੰਡੀਆਂ ਪਾਈਆਂ। ਅੱਜ ਤੱਕ ਤੁਹਾਨੂੰ ਦੱਸਿਆ ਕਿੰਨਾ ਪੈਸਾ ਕਿਹਦੇ ਕੋਲੇ ਪਿਆ ਤੇ ਸਰਕਾਰ ਕਦੇ ਕਿਸੇ ਕਿਸਾਨ ਦੇ ਕੰਮ ਆਏ ਹੋਣੇ ਲੋਕ? ਉੱਥੇ ਇੱਕ ਮੁੰਡੇ ਦੀ ਹੁਣ ਸ਼ਹੀਦੀ ਹੁੰਦੀ ਆ, ਚਾਲੀ ਪੰਜਾਹ ਉੱਥੇ ਮਾਰੇ ਜਾਂਦੇ ਆ, ਪੰਜਾਹ ਸੱਠ ਉੱਥੇ ਅਪਾਹਜ ਹੋ ਗਏ, ਕਿੰਨੇ ਬੱਚਿਆਂ ਦੀਆਂ ਅੱਖਾਂ ਚਲੀਆਂ ਗਈਆਂ। ਇਹਨਾਂ ਨੂੰ ਪੁੱਛੋ ਵੀ ਕੀ ਪ੍ਰਾਪਤੀ ਆ। ਜਿਹੜੇ ਅਫਸਰਾਂ ਨੇ ਇਹ ਬਿਠਾਏ ਸੀ, ਉਹਨਾਂ ਨੇ ਜੂਸ ਪਿਆ ਕੇ ਠਾ ਕੇ ਤੇ ਇਹਨਾਂ ਨੂੰ ਨਾਲ ਲੈ ਕੇ ਹੱਡ ਤੁਹਾਡੇ ਕਟਾਤੇ। ਉਹਦਾ ਕਾਰਨ ਇਹੀ ਹੁੰਦਾ ਵੀ ਅੱਗੇ ਤੋਂ ਤੁਸੀਂ ਕਿਸੇ ਹੋਰ ਦੇ ਮਗਰ ਜਾਣ ਲੱਗੇ ਦਸ ਵਾਰੀ ਸੋਚੋਗੇ। ਐਂ ਮਲੀਆ ਮੇਟ ਕਰਦੇ ਇਹ ਲੋਕ। ਫਿਰ ਧਰਮ ਨੂੰ ਵਿੱਚ ਕਿਵੇਂ ਲਿਆਂਦਾ? ਦੋ ਭੇਖੀ ਲੱਭੇ ਇਹ ਇਹ ਡੱਲੇਵਾਲ ਤੇ ਪੰਧੇਰ, ਕਿਉਂਕਿ ਗਾਤਰੇ ਪਾਏ ਹੋਏ ਆ ਦੋਨਾਂ ਦੇ, ਅੰਮ੍ਰਿਤਧਾਰੀ ਨੇ। ਇਹਨਾਂ ਨੂੰ ਇਹਨਾਂ ਨੇ ਕਿਹਾ ਵੀ ਸਾਡੇ ਤੇ ਐਂ ਤਾਂ ਭਰੋਸਾ ਨਹੀਂ ਕਰਨਾ, ਦੂਜੇ ਸਾਡੀ ਵਿਰੋਧਤਾ ਕਰਨਗੇ। ਫਿਰ ਇਹਨਾਂ ਨੂੰ ਫਿਰ ਧਰਮ ਵਿੱਚ ਲਿਆਂਦਾ ਜਾਂਦਾ, ਅਕਾਲ ਤਖਤ ਸਾਹਿਬ ਤੇ ਖੜ ਕੇ ਅਰਦਾਸ ਕਰਾਈ ਜਾਂਦੀ ਆ, ਕਿਉਂਕਿ ਅਸੀਂ ਲੋਕ ਆਪਣੇ ਗੁਰੂ ਤੇ ਭਰੋਸਾ ਅੱਜ ਵੀ ਓਨਾ ਹੀ ਕਰਦੇ ਆ, ਅਰਦਾਸ ਤੇ ਭਰੋਸਾ ਉਵੇਂ ਹੀ ਕਰਦੇ ਆ। ਕਰਕੇ ਤਾਂ ਇਹ ਤੁਰੇ, ਇਹ ਉੱਜੜਨਗੇ, ਇਹਨਾਂ ਦੇ ਕੀੜੇ ਪੈਣਗੇ, ਦੇਖੀ ਚੱਲਿਓ। ਤੁਸੀਂ ਤਾਂ ਭਰੋਸਾ ਕੀਤਾ ਅਰਦਾਸ ਤੇ, ਇਹਨਾਂ ਤੇ ਨਹੀਂ ਕੀਤਾ।
ਹਾਂ, ਤੁਸੀਂ ਇਹ ਨਹੀਂ ਸਮਝ ਸਕੇ ਵੀ ਇਹ ਧਰਨਾ ਲਾਉਣ ਚੱਲੇ ਆ, ਮੋਰਚਾ ਲਾਉਣ ਨਹੀਂ ਚੱਲੇ। ਬਿਆਸੀ ਦੇ ਵਿੱਚ ਵੀ ਇੱਥੇ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ ਸਿੱਖਾਂ ਦੀਆਂ ਮੰਗਾਂ ਵਾਸਤੇ। ਇਹੀ ਬਹਿਰੂਪੀਏ ਇਹਨਾਂ ਦੇ ਜਿਹੜੇ ਪਹਿਲੇ ਆ, ਉਹ ਚੰਡੀਗੜ੍ਹ ਪੈਰਲਲ ਧਰਨਾ ਲਾ ਕੇ ਬਿਠਾਏ ਗਏ ਸੀ ਤਾਂ ਕਿ ਦੁਨੀਆ ਨੂੰ ਦੱਸਿਆ ਜਾਵੇ ਕਿ ਸਾਰੇ ਸਿੱਖ ਉੱਥੇ ਨਹੀਂ ਬੈਠੇ, ਸਿੱਖ ਚੰਡੀਗੜ੍ਹ ਵੀ ਬੈਠੇ ਆ, ਕਿਉਂਕਿ ਦੁਨੀਆ ਤਾਂ ਇਹੀ ਸਮਝਦੀ ਹੈ ਨਾ। ਸਾਥੋਂ ਯਹੂਦੀ ਕੌਮ ਨੇ ਸਾਥੋਂ ਬਹੁਤ ਕੁਝ ਸਿੱਖਿਆ। ਉਹਨਾਂ ਨੇ ਨਾਅਰਾ ਕੀ ਦਿੱਤਾ ਵੀ ਯਹੂਦੀਓ, ਦੁਨੀਆ 'ਚ ਤੁਹਾਡੇ ਘਰ ਹੈ, ਸਾਰੀ ਦੁਨੀਆ 'ਚ ਤੁਸੀਂ ਬੈਠੇ ਹੋ, ਪਰ ਤੁਹਾਡਾ ਆਪਣਾ ਘਰ ਨਹੀਂ ਹੈ ਕੋਈ, ਕੌਮੀ ਘਰ ਨਹੀਂ ਹੈ ਕੋਈ। ਸਾਨੂੰ ਤਾਂ ਸਾਡੇ ਵੱਡੇ ਕਿੱਡਾ ਵੱਡਾ ਕੌਮੀ ਘਰ ਦੇ ਕੇ ਗਏ ਸੀ, ਅਸੀਂ ਸਾਂਭ ਹੀ ਨਹੀਂ ਸਕੇ। ਅਸੀਂ ਛਲ ਕਪਟ 'ਚ ਫਸਣ ਵਾਲੇ ਲੋਕ ਹਾਂ। ਅਸੀਂ ਆਪਣਿਆਂ ਤੇ ਭਰੋਸਾ ਨਹੀਂ ਕਰਦੇ, ਅਸੀਂ ਬਹਿਰੂਪੀਆਂ ਤੇ ਭਰੋਸੇ ਕਰਦੇ ਹਾਂ। ਛਲ ਕਪਟਾਂ ਦੇ ਵਿੱਚ ਫਸੇ ਹੋਏ ਲੋਕ ਅਸੀਂ। ਫਿਰ ਕੀ ਹੋਇਆ? ਦੂਜੀ ਉਹਨਾਂ ਨੇ ਇਹ ਗੱਲ ਕਹੀ, ਸਾਡੇ ਸਾਡੇ ਵੱਡ ਵਡੇਰੇ ਸਾਨੂੰ ਕੀ ਕਹਿ ਕੇ ਗਏ ਆ? ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਉਹ ਕਹਿੰਦੇ ਆ ਕਿ ਤੁਹਾਡਾ ਰੱਬ ਕਹਿੰਦਾ ਕਿ ਰਾਜ ਕਰਨਾ ਤੁਹਾਡਾ ਰੱਬੀ ਹੱਕ ਹੈ। ਤੁਹਾਡਾ ਰੱਬ ਕਹਿੰਦਾ, ਯਹੂਦੀ ਆਪਦੇ ਬੱਚਿਆਂ ਨੂੰ ਕਹਿੰਦੇ, ਆਪਦੀ ਆਉਣ ਵਾਲੀ ਜਨਰੇਸ਼ਨ ਨੂੰ ਕਹਿੰਦੇ ਆ ਕਿ ਤੁਹਾਡਾ ਪੈਗੰਬਰ ਕਹਿੰਦਾ ਕਿ ਰਾਜ ਕਰਨਾ ਤੁਹਾਡਾ ਪੈਗੰਬਰੀ ਹੱਕ ਹੈ, ਤੇ ਸਾਡਾ ਗੁਰੂ ਸਾਨੂੰ ਕਹਿੰਦਾ ਤੁਸੀਂ ਪਾਤਸ਼ਾਹੀ ਦਾਅਵੇ ਦੇ ਮਾਲਕ ਹੋ। ਬਾਦਸ਼ਾਹੀ ਨਹੀਂ, ਪਾਤਸ਼ਾਹੀ। ਉਹਨਾਂ ਨੇ ਤਿੰਨ ਚੀਜ਼ਾਂ ਕਹੀਆਂ, ਆਪਣੇ ਜੋ ਨੌਜਵਾਨੀ ਨੂੰ ਹੋਕਾ ਦਿੱਤਾ। ਲੀਡਰ ਜਦੋਂ ਇਮਾਨਦਾਰ ਹੋਏ, ਆਪਣਾ ਦੇਸ਼ ਵੀ ਲਿਆ, ਅੱਜ ਦੁਨੀਆ ਮੁੱਠੀ 'ਚ ਆ। ਸਿੱਖਾਂ ਦੀਆਂ ਕਿਤੇ ਵੱਧ ਕੁਰਬਾਨੀਆਂ, ਕਿਤੇ ਵੱਧ ਉਹਨਾਂ ਨਾਲੋਂ ਵੱਡੇ ਦਿਮਾਗਾਂ ਵਾਲੇ ਸਿੱਖਾਂ 'ਚ ਬੈਠੇ ਆ। ਉਹਨਾਂ ਨੇ ਕੀ ਕਿਹਾ ਕਿ ਯਹੂਦੀਓ, ਤੁਸੀਂ ਦੁਨੀਆ ਦੀ ਸ੍ਰੇਸ਼ਟ ਕੌਮ ਹੋ, ਤੁਸੀਂ ਦੁਨੀਆ ਦੇ ਸ੍ਰੇਸ਼ਟ ਲੋਕ ਹੋ, ਗੁਣੀ ਲੋਕ ਹੋ, ਰਾਜ ਕਰਨਾ ਤੁਹਾਡਾ ਪੈਗੰਬਰੀ ਹੱਕ ਹੈ, ਤੁਸੀਂ ਦੁਨੀਆ ਦੇ ਧਨ ਦੇ ਮਾਲਕ ਹੋ, ਦੁਨੀਆ ਦਾ ਧਨ ਤੇ ਤੁਹਾਡਾ ਪਹਿਲਾ ਹੱਕ ਹੈ। ਤੇ ਸਾਡਾ ਬਾਬਾ ਕਹਿ ਕੇ ਗਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਸਾਡਾ ਗੁਰੂ ਸਾਨੂੰ ਕਹਿ ਕੇ ਗਿਆ ਪਾਤਸ਼ਾਹੀ ਦਾਅਵਾ।
ਤੇ ਤੁਸੀਂ ਉਸ ਧਨ ਦੇ ਮਾਲਕ ਹੋ ਜਿਹੜਾ ਸਿੱਧਾ ਰੱਬ ਦੇ ਘਰੋਂ ਪ੍ਰਾਪਤ ਹੁੰਦਾ। ਤੁਹਾਨੂੰ ਅਕਾਲ ਰੂਪ ਦਿੱਤਾ ਗੁਰੂ ਸਾਹਿਬ ਨੇ ਵੀ ਤੁਸੀਂ ਤਾਂ ਰੂਪ ਹੀ ਉਹਦਾ ਹੋ। ਰਾਜ ਕਰੇਗਾ ਖਾਲਸਾ ਤੇ ਖਾਲਸਾ ਮੇਰਾ ਰੂਪ ਹੈ ਖਾਸ। ਸਾਨੂੰ ਇਹ ਨਾਰਾ ਸਾਡੇ ਗੁਰੂ ਨੇ ਦਿੱਤਾ, ਦੁਨੀਆ ਤੇ ਰਾਜ ਤੁਹਾਡਾ ਹੋਣਾ, ਹੋਣਾ ਚਾਹੀਦਾ ਸੀ। ਤੇ ਜਿਹੜੇ ਇਹ ਉਹ ਕਹਿੰਦੇ ਧਨ ਦੇ ਉੱਤੇ, ਤੇ ਸਾਡੇ ਗੁਰੂ ਨੇ ਜੁੱਤੀ ਦੀ ਨੋਕ ਤੇ ਚੀਜ਼ਾਂ ਟਕਰਾਈਆਂ। ਧਨ ਬਾਦਸ਼ਾਹੀ ਦਿੰਦਾ ਹੈ, ਬਾਦਸ਼ਾਹੀ ਚਲਾਉਣ ਵਾਸਤੇ ਧਨ ਸ਼ਾਹੀ ਚਾਹੀਦਾ, ਤੇ ਤੁਹਾਨੂੰ ਪਾਤਸ਼ਾਹੀ ਦਾਅਵੇ ਦੇ ਮਾਲਕ ਬਣਾਇਆ। ਸਾਨੂੰ ਆਪਦੀ ਨੌਜਵਾਨੀ ਨੂੰ ਇਹ ਚੀਜ਼ਾਂ ਦੱਸਣੀਆਂ ਪੈਣਗੀਆਂ। ਸਾਰੀ ਦੁਨੀਆ 'ਚ ਸਿੱਖ ਬੈਠੇ ਆ, ਸਾਰੀ ਦੁਨੀਆ 'ਚ ਸਿੱਖਾਂ ਦੇ ਘਰ ਹੈ, ਪਰ ਆਪਣਾ ਘਰ ਬਚਾਉਣ ਵਾਸਤੇ ਅਸੀਂ ਕੀ ਕਰ ਰਹੇ? ਸਾਨੂੰ ਤਾਂ ਰੱਬ ਦੇ ਕੇ ਗਿਆ ਸਾਡੇ ਵੱਡ ਵਡੇਰੇ। ਅਸੀਂ ਤਾਂ ਦੁਨੀਆ ਤੇ ਰਾਜ ਕਰਨ ਦਾ ਸਾਡਾ ਤਾਂ ਸੰਕਲਪ ਹੈ। ਇਸੇ ਤਰ੍ਹਾਂ ਜਦੋਂ ਆਗੂ ਮਾੜੇ ਹੁੰਦੇ ਆ ਨਾ, ਉਦੋਂ ਦੁਰਦਸ਼ਾ ਐਵੇਂ ਹੁੰਦੀ ਆ ਜਿਵੇਂ ਸਾਡੀ ਅੱਜ ਹੋ ਰਹੀ ਆ। ਕਿਉਂਕਿ ਜਦੋਂ ਧਰਮ ਨੂੰ ਭੇਖ ਦੇ ਰੂਪ ਵਿੱਚ ਵਰਤਾਂਗੇ ਨਾ, ਉਦੋਂ ਤੁਹਾਡਾ ਰਹਿਬਰ ਵੀ ਤੁਹਾਡੇ ਨਾਲ ਨਾਰਾਜ਼ ਹੋ ਜਾਂਦਾ। ਸਾਡੇ ਕਿਉਂਕਿ ਸਾਡੇ ਵੱਡ ਵਡੇਰੇ ਸਨ ਜਿਹੜੇ, ਉਹ ਕਿਉਂ ਕਾਮਯਾਬ ਸਨ, ਕਿਉਂ ਘੋੜਿਆਂ ਦੀਆਂ ਟਾਪਾਂ ਉਹਨਾਂ ਦੀਆਂ ਕਿੱਥੋਂ ਤੱਕ ਜਾ ਕੇ ਖੜਕੇ ਕਰ, ਜਿਹੜੇ ਜਿੱਥੋਂ ਘੋੜੇ ਦੀ ਟਾਪ ਵੱਜਦੀ ਸੀ ਤੇ ਕਿੱਥੋਂ ਤੱਕ ਦੁਸ਼ਮਣਾਂ ਦੀਆਂ ਨੀਂਦਾਂ ਖਰਾਬ ਹੋਈਆਂ, ਉਹਨਾਂ ਨੇ ਇਤਿਹਾਸ ਦੁਹਰਾਏ। ਅਸੀਂ ਤਾਂ ਸੌਦਾ ਸਾਧ ਵਰਗੇ ਨੂੰ ਇਹ ਨਹੀਂ ਪੁੱਛ ਸਕੇ ਸਾਡੇ ਆਗੂ ਵੀ ਭਾਈ ਜਿਹੜਾ ਤੂੰ ਨਾਂ ਰੱਖਿਆ, ਇਸ ਨਾਂ ਦੇ ਪਿੱਛੇ ਇੱਕ ਬਹੁਤ ਵੱਡਾ ਕਿਰਦਾਰ ਖੜਾ, ਸਾਡਾ ਇੱਕ ਬਹੁਤ ਵੱਡਾ ਸ਼ਹੀਦ, ਸਾਡਾ ਬਹੁਤ ਵੱਡਾ ਉਹਦੇ ਪਿੱਛੇ ਸਾਡੀ ਇੱਜ਼ਤ ਮਾਣ ਸਨਮਾਨ ਨਾਲ ਜੁੜਿਆ ਹੋਇਆ ਕਿਰਦਾਰ ਪਿੱਛੇ ਖੜਾ ਹੈ। ਸ਼ਹੀਦ ਊਧਮ ਸਿੰਘ ਜਦੋਂ ਜਨਰਲ ਡਾਇਰ ਨੂੰ ਮਾਰਦਾ, ਜਲਿਆਂ ਵਾਲੇ ਬਾਗ ਦਾ ਬਦਲਾ ਲੈਂਦਾ, ਤੇ ਉੱਥੇ ਜਦੋਂ ਪਿਸਤੌਲ ਰੱਖ ਕੇ ਖੜ ਜਾਂਦਾ ਤੇ ਉਹਨੂੰ ਉੱਥੋਂ ਦੀ ਪੁਲਿਸ ਪੁੱਛਦੀ ਹੈ ਵੀ ਕੀ ਨਾਮ ਹੈ ਤੇਰਾ, ਉਹ ਕਹਿੰਦਾ ਰਾਮ ਮੁਹੰਮਦ ਸਿੰਘ ਆਜ਼ਾਦ। ਇਹ ਕਾਤਲ ਬਹਿਰੂਪੀਆ ਬਲਾਤਕਾਰੀ ਕੀ ਲਿਖਦਾ, ਰਾਮ ਤੇ ਮੁਹੰਮਦ ਦੀ ਥਾਂ ਤੇ ਰਹੀਮ ਤੇ ਸਿੰਘ। ਅਸੀਂ ਤਾਂ ਇਹ ਨਹੀਂ ਉਹਨੂੰ ਪੁੱਛ ਸਕੇ ਤੇਰੀ ਹਿੰਮਤ ਕਿਵੇਂ ਪੈ ਗਈ ਇਹ ਨਾਂ ਵਰਤਣ ਦੀ। ਸਾਡਾ ਉਹ ਸੂਰਮਾ, ਸਾਡਾ ਉਹ ਯੋਧਾ, ਜਿਹੜੇ ਉੱਥੇ ਸ਼ਹੀਦ ਹੋਣ ਵਾਲੇ ਰਾਮ ਦੇ ਅਨੁਯਾਈ, ਮੁਹੰਮਦ ਦੇ ਅਨੁਯਾਈ ਤੇ ਸਿੱਖ, ਤੇ ਸੇਵਾ ਵੀ ਇੱਕ ਸਿੱਖ ਨੂੰ ਦਿੱਤੀ ਗੁਰੂ ਸਾਹਿਬ ਨੇ। ਤੇ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਪਿੱਛੇ ਆਜ਼ਾਦ ਸੋਚ ਖੜੀ ਹੈ, ਉਹਨਾਂ ਤਿੰਨਾਂ ਦੀਆਂ ਰੂਹਾਂ ਨੂੰ ਆਜ਼ਾਦ ਕੀਤਾ, ਤੇ ਤੇਰੀ ਕਿਵੇਂ ਹਿੰਮਤ ਪੈ ਗਈ?
ਅਸੀਂ ਉਹੋ ਜਿਹੇ ਇਤਿਹਾਸ ਨਹੀਂ ਦੁਹਰਾ ਸਕੇ, ਅਸੀਂ ਤਾਂ ਇਹਨਾਂ ਨੂੰ ਨਹੀਂ ਰੋਕ ਸਕੇ। ਸਾਡਾ ਗੁਰੂ ਸੱਤ ਸਾਲ, ਪੌਣੇ ਸੱਤ ਸਾਲ ਦੇ ਕਰੀਬ ਕੈਦ ਕੱਟਦਾ ਜਹਾਂਗੀਰ ਦੀ ਕੈਦ ਵਿੱਚ। ਆਉਣ ਲੱਗਿਆ ਕੀ ਲੈ ਕੇ ਆਉਂਦਾ? ਚੰਦੂ ਦੇ ਨੱਕ 'ਚ ਨੱਥ ਪਾ ਕੇ। ਸਿੱਖ ਲਖਪਤ ਰਾਏ ਤੇ ਜਸਪਤ ਰਾਏ ਨੂੰ ਸਜ਼ਾ ਜ਼ੁਲਮ ਕਰਨ ਵਾਲਿਆਂ ਨੂੰ ਕਿਹੇ ਜਿਹੀ ਦਿੱਤੀ? ਇੱਕ ਟੋਆ ਪੱਟ ਕੇ ਨਾ ਸੱਤ ਬਾਈ ਸੱਤ ਦਾ, ਤੇ ਉਹਨੂੰ ਵਿੱਚ ਸੁੱਟਿਆ ਸੀ ਜਸਪਤ ਰਾਏ ਨੂੰ, ਤੇ ਉੱਤੋਂ ਛੱਡਿਆ ਸੀ ਗੰਦਗੀ ਕਰਨ ਵਾਸਤੇ ਥੋੜ੍ਹੀ ਜਿਹੀ ਬੋਰੀ, ਤੇ ਵੀ ਗੰਦਗੀ ਇਹਦੇ ਵਿੱਚ ਕਰਨੀ ਹੈ। ਮਿਸਾਲੀ ਸਜ਼ਾਵਾਂ ਦਿੱਤੀਆਂ ਸਿੱਖਾਂ ਨੇ। ਕਦੇ ਧਰਨੇ ਲਾ ਕੇ ਰੋਂਦੇ ਨਹੀਂ ਸੀ ਸਿੱਖ, ਜਿਹੜੇ ਰਾਹ ਤੇ ਸਾਨੂੰ ਅੱਜ ਤੋਰਿਆ ਜਾ ਰਿਹਾ। ਨੌਜਵਾਨੋ, ਸੁਚੇਤ ਹੋਵੋ, ਆਪਣਾ ਇਤਿਹਾਸ ਪੜ੍ਹੋ, ਪੜ੍ਹੋਗੇ ਤੇ ਇਤਿਹਾਸ ਦੁਹਰਾਓਗੇ। ਸਾਡੇ ਵਡੇਰਿਆਂ ਨੇ ਸਾਡੇ ਇਤਿਹਾਸ ਬਣਾਏ ਔਰ ਸਾਡੇ ਵਡੇਰਿਆਂ ਨੇ ਇਤਿਹਾਸ ਦੁਹਰਾਏ। ਵਿਕੇ ਨਹੀਂ ਐ ਕਿਤੇ ਜਿਵੇਂ ਇਹ ਲੋਕ ਵਿਕਦੇ ਫਿਰਦੇ ਆ। ਇਹਦੇ ਤੇ ਕਿਤੇ ਬੰਦਾ, ਕੋਈ ਬੰਦਾ ਮੇਰੇ ਨਾਲ ਕਿਤੇ ਵੀ ਬਹਿ ਕੇ ਮੇਰੇ ਨਾਲ ਜਿੱਥੇ ਮਰਜ਼ੀ ਡਿਬੇਟ ਕਰ ਸਕਦੇ ਹੋ। ਇਹਨਾਂ ਨੂੰ ਨਾਲ ਲੈ ਕੇ ਆਇਓ। ਅਗਲੀ ਵੀਡੀਓ ਇਹਦਾ ਤੀਜਾ ਪਾਰਟ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।